ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅੱਜ ਆਪਦੇ ਨਾਲ ਬਲੌਗ ਸ਼ੇਅਰ ਕਰਾਂਗੇ ਧੰਨ ਧੰਨ ਪਿਆਰੇ ਹਜ਼ੂਰ ਬਾਬਾ ਈਸ਼ਰ ਸਿੰਘ ਜੀ nanaksar kaleran ਵਾਲਿਆਂ ਦਾ ਸੰਖੇਪ ਜੀਵਨ। ਸੋ ਬਣੇ ਰਹੋ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਈਸ਼ਰ ਸਿੰਘ ਮਹਾਰਾਜ nanaksar kaleran ਵਾਲੇ, ਜਿਨ੍ਹਾਂ ਦਾ ਨਾਨਕਾ ਨਗਰ ਬੜੂੰਦੀ ਹੈ, ਜ਼ਿਲ੍ਹਾ ludhiana ਦੇ ਵਿੱਚ। ਧੰਨ ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਦੀ ਮਾਤਾ ਮਾਤਾ ਪ੍ਰਤਾਪ ਕੌਰ ਜੀ, ਜਦੋਂ ਉਹਨਾਂ ਦਾ ਜਨਮ ਹੋਇਆ ਨਾ, ਤਾਂ ਮਹਾਂਪੁਰਖਾਂ ਦੇ ਕੋਲੇ ਸਾਰਾ ਪਰਿਵਾਰ ਗਿਆ ਦਰਸ਼ਨ ਕਰਨ ਦੇ ਲਈ ਕਿ ਮਹਾਂਪੁਰਖ ਬਾਬਾ ਜੀ, ਅਸੀਂ ਚਾਹੁੰਦੇ ਸੀ ਸਾਡੇ ਘਰ ਪੁੱਤਰ ਹੋਵੇ, ਧੀ ਹੋਈ ਹੈ। ਕਹਿੰਦੇ ਕੋਈ ਗੱਲ ਨਹੀਂ ਭਾਈ, ਕੀ ਨਾਮ ਰੱਖਿਆ ਹੈ? ਕਹਿੰਦੇ ਜੀ ਨਾਮ ਰੱਖਿਆ ਹੈ ਪ੍ਰਤਾਪ ਕੌਰ। ਕਹਿੰਦੇ ਇਸ ਦਾ ਬਹੁਤ ਪ੍ਰਤਾਪ ਹੋਵੇਗਾ, ਇਸ ਦੇ ਘਰੇ ਬ੍ਰਹਮ ਗਿਆਨੀ ਮਹਾਂਪੁਰਖ ਬਾਬਾ ਜੀ ਅਵਤਾਰ ਧਾਰਨਗੇ। ਸਮਾਂ ਆਇਆ, ਬੀਬੀ ਪ੍ਰਤਾਪ ਕੌਰ ਦਾ ਵਿਆਹ ਆਨੰਦ ਕਾਰਜ ਨਗਰ ਝੋਰੜਾਂ ਦੇ ਗਿੱਲ ਘਰਾਣੇ ਸਰਦਾਰ ਬੱਗਾ ਸਿੰਘ ਜੀਆਂ ਦੇ ਨਾਲ ਹੋਇਆ। ਇਹਨਾਂ ਦੇ ਘਰੇ ਸਤਿਗੁਰੂ ਦੀ ਕਿਰਪਾ ਦੇ ਨਾਲ 5 ਪੁੱਤਰ ਹੋਏ। ਸਭ ਤੋਂ ਛੋਟੇ ਪੁੱਤਰ ਜਿਨ੍ਹਾਂ ਦਾ ਨਾਮ ਇੰਦਰ ਸਿੰਘ ਰੱਖਿਆ ਗਿਆ। ਸਮਾਂ ਆਇਆ ਬਚਪਨ ਦਾ, ਤਾਂ ਨਗਰ ਝੋਰੜਾਂ ਦੇ ਵਿੱਚ ਧੰਨ ਧੰਨ ਹਜ਼ੂਰ ਬਾਬਾ ਨੰਦ ਸਿੰਘ ਮਹਾਰਾਜ nanaksar kaleran ਵਾਲਿਆਂ ਦੇ ਦੀਵਾਨ ਹਨ। ਜਦੋਂ ਇੰਦਰ ਸਿੰਘ ਨੇ ਤੱਕਿਆ ਨਾ ਬਾਬਾ ਨੰਦ ਸਿੰਘ ਮਹਾਰਾਜ ਦਾ ਨੂਰੀ ਚਿਹਰਾ, ਤਾਂ ਇੰਦਰ ਸਿੰਘ ਨੂੰ ਅਜਿਹੀ ਖਿੱਚ ਪਈ, ਅਜਿਹਾ ਬਾਬਾ ਜੀ ਦੀ ਕਲਾ ਵਰਤੀ ਤੇ ਉਹ ਇੰਦਰ ਸਿੰਘ ਨਗਰ ਝੋਰੜਾਂ ਦਾ ਵਾਸੀ ਸਦਾ ਲਈ ਬਾਬਾ ਨੰਦ ਸਿੰਘ ਮਹਾਰਾਜ ਦਾ ਹਜ਼ੂਰੀ ਸੇਵਕ ਬਣ ਗਏ। ਇੰਦਰ ਸਿੰਘ ਜਦੋਂ ਗਏ ਨਾ ਬਾਬਾ ਨੰਦ ਸਿੰਘ ਮਹਾਰਾਜ ਦੇ ਕੋਲੇ nanaksar kaleran ਜਗਰਾਉਂ ਮੇਨ ਠਾਠ ਬੀਆਬਾਨ ਜੰਗਲ ਅਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਜਦੋਂ ਸੁਣਿਆ ਨਾ ਰਸ ਭਿੰਨਾ ਕੀਰਤਨ ਕਥਾ ਵਿਚਾਰਾਂ ਸੁਣੀਆਂ ਬਾਬਾ ਜੀ ਦੀਆਂ, ਅੰਮ੍ਰਿਤ ਛਕਿਆ ਅਤੇ ਬਾਬਾ ਜੀ ਨੇ ਇੰਦਰ ਸਿੰਘ ਨੂੰ ਨਾਮ ਬਖਸ਼ਿਆ ਈਸ਼ਰ ਸਿੰਘ। ਇੰਦਰ ਸਿੰਘ ਤੋਂ ਬਣਾਤਾ ਈਸ਼ਰ ਧੰਨ ਬਾਬਾ ਨੰਦ ਸਿੰਘ ਜੀ ਨੇ। babaishersinghji ਹਜ਼ੂਰੀ ਸੇਵਕ ਬਣ ਗਏ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੇ। ਸੇਵਾ ਸਿਮਰਨ ਭਜਨ ਬੰਦਗੀ ਕਰਨੀ, ਬਾਬਾ ਜੀ ਦੇ ਕਹੇ ਅਨੁਸਾਰ ਚੱਲਣਾ। ਸਮਾਂ ਆ ਗਿਆ 13 ਭਾਦੋਂ 28 ਅਗਸਤ ਸੰਨ 1943 ਦਾ, ਜਦੋਂ ਧੰਨ ਧੰਨ ਹਜ਼ੂਰ ਬਾਬਾ ਨੰਦ ਸਿੰਘ ਮਹਾਰਾਜ ਆਪਣਾ ਸਰੀਰਕ ਚੋਲਾ ਤਿਆਗ ਪਹੁੰਚ ਗਏ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ, ਦਰਗਾਹ ਚਲੇ ਗਏ ਨਾ। 7 ਸਾਲ babaishersinghji ਮਹਾਰਾਜ ਧੰਨ ਬਾਬਾ ਨੰਦ ਸਿੰਘ ਮਹਾਰਾਜ ਦੇ ਵਿਛੋੜੇ ਦੇ ਵਿੱਚ, ਬਿਰਹਾ ਦੇ ਵਿੱਚ 7 ਸਾਲ ਗੁਜ਼ਾਰ ਦਿੱਤੇ। ਸਮਾਂ ਹੋ ਗਿਆ 1950, ਕਿਉਂਕਿ ਭਾਈ 26 ਮਾਰਚ 1913 ਨੂੰ ਧੰਨ babaishersinghji, ਜਿਨ੍ਹਾਂ ਦਾ ਬਚਪਨ ਦਾ ਨਾਮ ਇੰਦਰ ਸਿੰਘ ਹੈ, ਉਹਨਾਂ ਦਾ ਜਨਮ ਹੁੰਦਾ ਹੈ ਨਗਰ ਝੋਰੜਾਂ ਦੇ ਵਿੱਚ। ਸੋ ਸਮਾਂ ਆਇਆ, ਇੱਕ ਦਿਨ ਬਾਬਾ ਨੰਦ ਸਿੰਘ ਮਹਾਰਾਜ ਨਾ ਇੱਕ ਨਗਰ ਦੇ ਵਿੱਚ ਦੀਵਾਨ ਲਗਾਉਣ ਜਾਂਦੇ ਤੇ ਇੱਕ ਮਾਈ ਜਿਸ ਦੇ ਕੋਲ ਇੱਕ ਗਾਂ ਸੀ, ਜੋ ਕਿ ਕਹਿੰਦੀ ਕਿ ਬਾਬਾ ਜੀ ਮੈਂ ਆਪ ਜੀ ਦੀ ਸੇਵਾ ਕਰਨੀ ਚਾਹੁੰਦੀ ਹਾਂ। ਬਾਬਾ ਜੀ ਕਹਿੰਦੇ ਦੱਸੋ ਕੀ ਸੇਵਾ ਕਰੋਗੇ? ਕਹਿੰਦੀ ਬਾਬਾ ਜੀ ਆਪ ਜੀ ਦੀ ਕਿਰਪਾ ਸਦਕਾ ਮੇਰੇ ਕੋਲ ਇੱਕ ਗਾਂ ਹੈ, ਜੇ ਆਪ ਜੀ ਚਾਹੋ, ਆਪ ਜੀ ਕਿਰਪਾ ਕਰੋ, ਉਸ ਦਾ ਮੈਂ ਦੁੱਧ ਆਪ ਜੀਆਂ ਦੇ ਲਈ ਲੈ ਕੇ ਆਇਆ ਕਰਾਂਗੀ। ਕਹਿੰਦੇ ਠੀਕ ਹੈ। ਬਾਬਾ ਜੀ ਦੇ ਲਈ ਰੋਜ਼ ਦੁੱਧ ਲੈ ਕੇ ਜਾਂਦੀ, ਬਾਬਾ ਜੀ ਨੂੰ ਛਕਾਉਂਦੀ। ਤੇ ਸਮਾਂ ਆਇਆ 1943 ਦਾ, 13 ਭਾਦੋਂ 28 ਅਗਸਤ, ਬਾਬਾ ਜੀ ਆਪਣਾ ਸਰੀਰਕ ਚੋਲਾ ਤਿਆਗ ਕੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਅਤੇ ਆਪਣੀ ਜੋਤ ਧੰਨ ਬਾਬਾ ਈਸ਼ਰ ਸਿੰਘ ਜੀਆਂ ਦੇ ਵਿੱਚ ਟਿਕਾ ਦਿੱਤੀ। nanaksar ਦੀ ਸਾਰੀ ਸੇਵਾ ਸੰਭਾਲ ਬਾਬਾ ਈਸ਼ਰ ਸਿੰਘ ਹੁਣਾਂ ਦੇ ਨੂੰ ਬਖਸ਼ ਦਿੱਤੀ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਨੇ। ਤੇ ਇੱਕ ਸਮਾਂ ਆਇਆ ਜੋ ਤੁਹਾਡੇ ਮੇਰੇ ਸਭ ਉੱਤੇ ਆਉਂਦਾ ਹੈ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀ ਹੈ। ਸਮਾਂ ਆਇਆ, ਉਹ ਮਾਤਾ ਚੜ੍ਹਾਈ ਕਰ ਗਈ, ਅਕਾਲ ਚਲਾਣਾ ਕਰ ਗਈ। ਮਾਤਾਵਾਂ ਨੇ ਉਸ ਮਾਤਾ ਦਾ, ਉਸ ਬੀਬੀ ਦਾ ਇਸ਼ਨਾਨ ਕਰਵਾਇਆ ਅਤੇ ਉਸ ਮਾਤਾ ਨੂੰ ਹੀ ਜੋ ਉਸ ਦਾ ਸਰੀਰ ਸੀ ਉਸ ਨੂੰ ਸੰਸਕਾਰ ਦੇ ਲਈ ਲੈ ਕੇ ਜਾ ਰਹੇ ਸਨ। ਕਿਉਂਕਿ ਬਾਬਾ ਜੀ ਨੇ ਜਦੋਂ ਸੇਵਾ ਕੀਤੀ ਨਾ ਮਾਤਾ ਨੇ, ਤਾਂ ਬਾਬਾ ਜੀ ਕਹਿੰਦੇ, ਮਾਤਾ ਜੀ ਤੁਸੀਂ ਸਾਡੀ ਸੇਵਾ ਕੀਤੀ ਹੈ, ਮੰਗੋ ਕੀ ਮੰਗਦੇ ਹੋ? ਬਾਬਾ ਜੀ ਕਹਿੰਦੇ ਕਿ ਜੋ ਕਹੋਗੇ ਉਹ ਕਰ ਦਾਂਗੇ, ਗਰੀਬ ਹੋ ਅਮੀਰ ਬਣਾ ਦਾਂਗੇ, ਜੋ ਚਾਹੋਗੇ ਉਹ ਕਰ ਦਾਂਗੇ। ਪਰ ਸਮਾਂ ਆਇਆ, ਬੀਬੀ ਕਹਿੰਦੀ ਕਿ ਬਾਬਾ ਜੀ ਜੋ ਤੁੱਥੇ ਹੋ, ਜੇ ਕਿਰਪਾ ਕੀਤੀ ਹੈ ਤਾਂ ਮੇਰਾ ਅੰਤ ਸਮਾਂ ਸਾਂਭ ਲਿਓ। ਉਧਰ ਬਾਬਾ ਜੀ 1943 ਦੇ ਵਿੱਚ ਭਾਣਾ ਵਰਤਾ ਕੇ ਆਪਣੀ ਜੋਤ ਬਾਬਾ ਈਸ਼ਰ ਸਿੰਘ ਹੁਣਾਂ ਦੇ ਵਿੱਚ ਟਿਕਾ ਦਿੱਤੀ। ਤੇ ਉਧਰ ਸਮਾਂ ਆਇਆ, ਉਹ ਬੀਬੀ ਵੀ ਚੜ੍ਹਾਈ ਕਰ ਗਈ। ਤੇ ਲੋਕ ਗੱਲਾਂ ਕਰਦੇ ਕਿ ਥੋੜ੍ਹਾ ਜਿਹਾ ਦੁੱਧ ਸੀ ਉਹ ਵੀ ਸੰਤਾਂ ਨੂੰ ਪਿਲਾਉਂਦੀ ਰਹੀ ਤੇ ਕਹਿੰਦੇ ਸੀ ਤੇਰਾ ਅੰਤ ਸਮਾਂ ਸਾਂਭਾਂਗੇ, ਉਹ ਤਾਂ ਮਾਤਾ ਤੋਂ ਵੀ ਪਹਿਲਾਂ ਚਲੇ ਗਏ। ਉਧਰ ਮਾਤਾ ਦੇ ਸੰਸਕਾਰ ਦੇ ਲਈ ਮਾਤਾ ਜੀ ਦਾ ਸਰੀਰ ਲੈ ਕੇ ਜਾ ਰਹੇ ਹਨ ਤੇ ਉਧਰ ਧੰਨ ਬਾਬਾ ਈਸ਼ਰ ਸਿੰਘ ਹੋਣਾਂ ਨੂੰ ਅੰਮ੍ਰਿਤ ਵੇਲੇ ਦਰਸ਼ਨ ਹੁੰਦੇ ਨੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀਆਂ ਦੇ। ਕਹਿੰਦੇ ਈਸ਼ਰ ਪੁੱਤਰ ਉੱਠੋ, ਅਸੀਂ ਮਾਤਾ ਨੂੰ ਵਾਅਦਾ ਕੀਤਾ ਸੀ ਉਸ ਮਾਤਾ ਦੇ ਨਾਲ ਕਿ ਤੇਰਾ ਅੰਤ ਸਮਾਂ ਸਾਂਭਾਂਗੇ, ਜਾਓ ਪੁੱਤਰ ਉਸ ਮਾਤਾ ਦਾ ਅੰਤ ਸਮਾਂ ਸਾਂਭੋ, ਉਸ ਮਾਤਾ ਦਾ ਅੰਤ ਸਮਾਂ ਸਾਂਭੋ। ਉਧਰ ਮਾਤਾ ਦਾ ਸਰੀਰ ਲੈ ਕੇ ਜਦੋਂ ਪਹੁੰਚੇ ਨਾ ਸ਼ਮਸ਼ਾਨ ਘਾਟ ਦੇ ਵਿੱਚ, ਤੇ ਉਧਰ ਮੇਰੇ ਹਜ਼ੂਰ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਖੜ੍ਹੇ ਹਨ, ਹਜ਼ੂਰੀ ਸੇਵਕ ਨਾਲ ਖੜ੍ਹੇ ਹਨ। ਤੇ ਜਦੋਂ ਲੋਕ ਵੇਖਦੇ ਹਨ ਨਾ ਜੋ ਗੱਲਾਂ ਕਰਦੇ ਸੀ, ਕਹਿੰਦੇ ਸੀ ਤੇਰਾ ਅੰਤ ਸਮਾਂ ਸਾਂਭਾਂਗੇ, ਉਹ ਪਹਿਲਾਂ ਹੀ ਚਲੇ ਗਏ। ਜਦੋਂ ਦੇਖੇ ਨਾ ਚਿੱਟੇ ਚੋਲੇ ਪਾਏ ਬਾਬਾ ਜੀ ਖੜ੍ਹੇ ਨੇ, ਬਾਬਾ ਈਸ਼ਰ ਸਿੰਘ ਜੀ, ਕਹਿੰਦੇ ਇਹਨਾਂ ਨੂੰ ਕਿਹਨੇ ਦੱਸ ਦਿੱਤਾ?
ਇਹ ਖੜ੍ਹੇ ਜਦੋਂ ਦਰਸ਼ਨ ਕੀਤੇ, ਜਦੋਂ ਪਈ ਨਾ ਬਾਬਾ ਈਸ਼ਰ ਸਿੰਘ ਜੀਆਂ ਦੀ ਮਾਤਾ ਦੇ ਪਾਰਥਿਕ ਸਰੀਰ ਦੇ ਉੱਪਰ ਨਜ਼ਰ, ਮਾਤਾ ਦਾ ਜਦੋਂ ਕੀਤਾ ਗਿਆ ਸੰਸਕਾਰ, ਤੇ ਇੱਥੇ ਲੋਕ ਆਵਾਜ਼ਾਂ ਸੁਣ ਰਹੇ ਹਨ। ਕਹਿੰਦੀ, ਕਿਹਾ ਸੀ ਨਾ ਕਿ ਜੇ ਮੇਰੇ ਸਰੀਰ ਦੇ ਉੱਪਰ ਬਾਬਾ ਜੀ ਦੀ ਨਿਗਾਹ ਪੈ ਗਈ ਤਾਂ ਮੈਂ ਨਰਕਾਂ ਨੂੰ ਨਹੀਂ ਜਾਵਾਂਗੀ, ਮੈਂ ਗੁਰੂ ਨਾਨਕ ਦੇ ਚਰਨਾਂ ਦੇ ਵਿੱਚ ਜਾਵਾਂਗੀ। ਉਹ ਲੋਕੋ, ਮੇਰੀ ਸੇਵਾ ਕੀਤੀ ਸਫਲ ਹੋਈ, ਬਾਬਾ ਜੀ ਦੀ ਨਿਗਾਹ ਮੇਰੇ ਸਰੀਰ ਉੱਪਰ ਪੈ ਗਈ ਤੇ ਮੇਰਾ ਲੇਖਾ ਉਹ ਪਾਟ ਗਿਆ। ਸੰਤਾਂ ਨੇ ਮੇਰਾ ਲੇਖਾ ਪਾੜ ਦਿੱਤਾ, ਮੈਂ ਜੰਮਣ ਮਰਨ ਤੋਂ ਮੁਕਤ ਹੋ ਗਈ। ਇਹ ਸੰਤਾਂ ਦੀ ਕਿਰਪਾ, ਮੇਰੀ ਥੋੜ੍ਹੀ ਜਿਹੀ ਸੇਵਾ ਦੇ ਬਦਲੇ ਸੰਤਾਂ ਨੇ ਆਪਣਾ ਜੋ ਵਾਅਦਾ ਕੀਤਾ ਸੀ ਉਹ ਨਿਭਾਇਆ, ਮੇਰੀ ਤੋੜ ਨਿਭ ਗਈ ਸੰਤਾਂ ਦੀ ਕਿਰਪਾ ਮਿਹਰ ਦੇ ਨਾਲ। ਸੋ ਸਮਾਂ ਆਇਆ, ਬਾਬਾ ਈਸ਼ਰ ਸਿੰਘ ਜੀਆਂ ਨੇ ਆਪਣੇ ਜੀਵਨ ਦੇ ਵਿੱਚ, ਕਿਉਂਕਿ ਭਾਈ 20 ਸਾਲ ਜੇ ਗੁਰੂ ਨਾਨਕ ਦੇ ਘਰ ਦੇ ਨਾਲ ਜੇ 1943 ਦੇ ਵਿੱਚ ਲੈ ਕੇ 1963 ਤੱਕ 20 ਸਾਲ ਬਣਦੇ ਨੇ, ਤੇ ਬਾਬਾ ਜੀ ਦੀ ਜੋ ਆਯੂ ਸੀ ਇਸ ਮਾਤ ਲੋਕ ਦੇ ਉੱਪਰ ਉਹ 50 ਸਾਲ ਸੀ, 1913 ਤੋਂ 1963। ਸੋ ਬਾਬਾ ਜੀ ਨੇ ਸੇਵਾ ਕਰਦੇ ਕਰਦੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਅਨੇਕਾਂ ਲੋਕਾਂ ਨੂੰ ਜੋੜਿਆ। ਉੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਤਾ ਸਾਹਿਬ ਕੌਰ ਦੇ ਪੁੱਤਰ ਧੀਆਂ ਬਣਾਇਆ, ਅਨੰਦਪੁਰ ਸਾਹਿਬ ਦੇ ਵਾਸੀ ਬਣਾਇਆ। ਰਿਕਾਰਡ ਹੈ ਭਾਈ, ਕਰੀਬ 7.5 ਲੱਖ ਪ੍ਰਾਣੀਆਂ ਨੂੰ ਅਨੰਦਪੁਰ ਸਾਹਿਬ ਦੇ ਵਾਸੀ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਬਣਾਇਆ। ਅਤੇ ਸਮਾਂ ਆਇਆ 21 ਅੱਸੂ ਸੰਨ 1963, 7 ਅਕਤੂਬਰ ਦਾ, ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ nanaksar kaleran ਵਾਲੇ ਆਪਣਾ ਸਰੀਰਕ ਚੋਲਾ ਤਿਆਗ ਪਹੁੰਚ ਗਏ ਬਾਬਾ ਜੀ ਦੇ ਚਰਨਾਂ ਦੇ ਵਿੱਚ, ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ, ਅਤੇ ਆਪਣੀ ਜੋਤ ਧੰਨ ਧੰਨ ਬਾਬਾ ਕੁੰਦਨ ਸਿੰਘ ਹੁਣਾਂ ਨੂੰ ਬਖਸ਼ਿਸ਼ ਕਰਕੇ ਨਾ nanaksar ਦੀ ਸਾਰੀ ਸੇਵਾ ਸੰਭਾਲ ਧੰਨ ਬਾਬਾ ਕੁੰਦਨ ਸਿੰਘ ਜੀਆਂ ਨੂੰ ਬਖਸ਼ ਕੇ ਆਪ ਪਹੁੰਚ ਗਏ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਵਿੱਚ, ਬਾਬਾ ਜੀ ਦੇ ਚਰਨਾਂ ਦੇ ਵਿੱਚ। nanaksar kaleran ਤੋਂ ਜੋ ਬਾਬਾ ਜੀ ਦਾ ਅੰਤਿਮ ਦਰਸ਼ਨ ਸਨ ਉਹ ਭਾਈ ਹਰੀਕਾ ਪੱਤਣ ਠਾਠ ਈਸ਼ਰ ਧਾਮ ਵਿਖੇ ਕਰਵਾਏ ਗਏ। ਉੱਥੇ ਹੀ ਬਾਬਾ ਜੀ ਦਾ ਜੋ ਪਾਰਥਿਕ ਸਰੀਰ ਸੀ ਉਸ ਦੇ ਅੰਤਿਮ ਦਰਸ਼ਨਾਂ ਤੋਂ ਬਾਅਦ ਬਾਬਾ ਜੀ ਦਾ ਜਲ ਪ੍ਰਵਾਹ ਕੀਤਾ ਗਿਆ ਹਰੀਕੇ ਪੱਤਣ ਦੇ ਵਿੱਚ, ਜਿੱਥੇ ਕਿ ਅੱਜ ਠਾਠ ਈਸ਼ਰ ਧਾਮ ਹਰੀਕੇ ਪੱਤਣ ਵਿਖੇ ਸੁਸ਼ੋਭਿਤ ਹੈ। ਆਪ ਜੀ ਦਰਸ਼ਨ ਦੀਦਾਰੇ ਕਰਦੇ ਹੋ। ਸੋ ਸੰਖੇਪ ਜੀਵਨ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ nanaksar kaleran ਵਾਲਿਆਂ ਦਾ। ਸੋ ਬਾਬਾ ਜੀ ਦੀ ਜੋ ਬਰਸੀ ਹੈ ਭਾਈ, ਉਹ 2 ਅਕਤੂਬਰ ਤੋਂ 6 ਅਕਤੂਬਰ 2024 ਮੁੱਖ ਸਥਾਨ ਠਾਠ nanaksar kaleran ਵਿਖੇ ਹਰ ਇੱਕ ਸਾਲ ਦੀ ਤਰ੍ਹਾਂ ਭਾਈ ਮਨਾਈ ਜਾ ਰਹੀ ਹੈ ਬਾਬਾ ਜੀ ਦੀ 61ਵੀਂ ਸਾਲਾਨਾ ਬਰਸੀ। ਆਪ ਸਭ ਨੂੰ ਭਾਈ ਬੇਨਤੀ ਹੈ ਕਿ ਆਪ ਜੀ ਇਹਨਾਂ ਸਮਾਗਮਾਂ ਦੇ ਵਿੱਚ ਜ਼ਰੂਰ nanaksar ਠਾਠ ਕਲੇਰਾਂ ਜਗਰਾਉਂ ਵਿਖੇ ਭਾਈ ਪਹੁੰਚੋ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਸੇਵਾ ਸਿਮਰਨ ਭਜਨ ਬੰਦਗੀ ਕਰੋ। ਆਪ ਸਭ ਨੂੰ ਜਿਸ ਤਰ੍ਹਾਂ ਬਾਬਾ ਜੀ ਨੇ 7.5 ਲੱਖ ਪ੍ਰਾਣੀਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਅਨੰਦਪੁਰ ਸਾਹਿਬ ਦੇ ਵਾਸੀ ਬਣਾਇਆ, ਗੁਰੂ ਗੋਬਿੰਦ ਸਿੰਘ ਮਾਤਾ ਸਾਹਿਬ ਕੌਰ ਜੀਆਂ ਦੇ ਪੁੱਤਰ ਧੀਆਂ ਬਣਾਇਆ, ਉਸ ਤਰ੍ਹਾਂ ਬਾਬਾ ਜੀ ਆਪ ਸਭ ਤੇ ਵੀ ਕਿਰਪਾ ਕਰਨ, ਆਪ ਸਭ ਨੂੰ ਵੀ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਅਨੰਦਪੁਰ ਸਾਹਿਬ ਦੇ ਵਾਸੀ ਮਾਤਾ ਸਾਹਿਬ ਕੌਰ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ ਬਣਾਉਣ, ਬਾਣੀ ਬਾਣੇ ਦੇ ਨਾਲ ਆਪ ਜੀ ਦੀ ਤੋੜ ਨਿਭ ਜਾਵੇ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭ ਜਾਵੇ। ਭਾਈ ਕਿਰਪਾ ਕਰਨ ਬਾਬਾ ਜੀ ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਆਪ ਜੀ ਦੀ ਬਾਣੀ ਬਾਣੇ ਦੇ ਨਾਲ ਨਿਭੇ। ਸੋ ਆਪ ਜੀ ਅਗਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਲੌਗ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।